Bhai Sukha Singh Ji ਨੂੰ ਬਚਪਨ 'ਚ ਉਹਨਾਂ ਨੂੰ ਕੇਸ ਰੱਖਣ ਤੋਂ ਮਨ੍ਹਾ ਕਰ ਦਿੱਤਾ ਗਿਆ, ਠੀਕ ਆ, ਪਰਿਵਾਰ ਨਾਲੋਂ ਵੱਖ ਹੁੰਦੇ ਆ, ਮੱਸੇ ਰੰਗੜ ਦਾ ਸਿਰ ਵੱਢਦੇ ਆ, ਇਹ ਸਾਰਾ ਵਰਤਾਰਾ ਵਾਪਰਦਾ, ਉਹਨਾਂ ਨੂੰ ਪੰਥ 'ਚੋਂ ਛੇਕਿਆ ਜਾਂਦਾ ਆ।
ਹਾਂਜੀ, ਜਦੋਂ ਪੰਥ ਨੂੰ ਪਤਾ ਲੱਗਦੀ ਆ ਨਾ, ਫਿਰ ਪੰਥ ਇਹ ਡਿਸਾਈਡ ਕਰਦਾ ਵੀ ਬਾਬਾ ਸੁੱਖਾ ਸਿੰਘ ਹੁਣਾਂ ਨੇ ਨਾ ਗਿਲਜਿਆਂ ਨੇ ਆਖਿਆ, ਆਖਣ ਲੱਗੇ ਵੀ ਐਸੇ ਸੁਣਿਆ ਸਿੱਖ ਬੜੇ ਦਲੇਰ ਹੁੰਦੇ ਆ, ਤੇ ਇਹ ਤੇ ਚੱਡਿਆਂ 'ਚ ਪੂਛ ਲੈ ਕੇ ਪਿਛਾਂਹ ਹੋ ਗਏ। ਫਿਰ ਇੱਕ ਗਿਲਜਾ ਅੰਮ੍ਰਿਤ ਵੇਲੇ ਆਇਆ, ਉਹਨੇ ਪੰਥ ਨੂੰ ਧਰਕਾਰ ਪਾਈ। ਕਹਿੰਦੇ ਸੁਣਿਆ ਬੜੇ ਦਲੇਰ ਏ ਤੁਸੀਂ ਤੇ ਗੀ ਦੀ ਗਿੱਦੜ ਹੋ, ਗਿੱਦੜਾਂ ਦੀ ਨਿਆਈ ਹੋ, ਤੁਹਾਡੇ ਪੰਥ ਤੇ ਧਰਕਾਰ। ਅਸੀਂ ਤੇ ਸੋਚਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਦਲੇਰ ਪੰਥ ਪੈਦਾ ਕੀਤਾ ਏ ਤੇ ਇਹਦੇ ਪੰਥ ਹੀ ਧਰਕਾਰ ਜੋਗੇ।
Bhai Sukha Singh Ji ਨੂੰ ਪੰਥ ਦੇ ਵਿੱਚੋਂ ਛੇਕਿਆ ਗਿਆ ਸੀ, ਇਹਦੇ ਪਿੱਛੇ ਦੀ ਕੀ ਵਜ੍ਹਾ ਆ, ਇਹਦਾ ਕੀ ਇਤਿਹਾਸ ਆ ਤੇ ਕਿੰਨਾ ਕੁ ਸੱਚ ਆ?
ਹਾਂਜੀ, ਗਿਆਨੀ ਰਤਨ ਸਿੰਘ ਜੀ ਭੰਗੂ ਹੋਣਾਂ ਨੇ ਪੰਥ ਪ੍ਰਕਾਸ਼ ਵਿੱਚ katha ਲਿਖੀ ਹੈ ਵੀ ਜਦੋਂ ਬਾਬਾ ਸੁੱਖਾ ਸਿੰਘ ਦੇ ਘਰ ਭੁਝੰਗਣ ਹੁੰਦੀ ਏ, ਭੁਝੰਗਣ ਧੀ ਦਾ ਜਨਮ ਹੁੰਦਾ, ਉਹ ਲਿਖਦੇ ਕਹਿੰਦੇ ਉੱਥੇ ਲਿਖਿਆ ਆ ਉਹ ਗ੍ਰੰਥ ਦੇ ਵਿੱਚ ਵੀ ਉਹ ਕਾਰਨ ਨਹੀਂ ਪਤਾ ਲੱਗਾ ਵੀ ਜਦੋਂ ਭੁਝੰਗਣ ਹੁੰਦੀ ਆ ਨਾ ਉਹਦੀ ਮੌਤ ਹੋ ਜਾਂਦੀ ਆ, ਉਹ ਕਾਰਨ ਨਹੀਂ ਉਹਨਾਂ ਬਿਆਨ ਕੀਤਾ ਵੀ ਕਿਵੇਂ ਹੁੰਦੀ ਆ, ਕੀ ਹੁੰਦਾ ਆ, ਕੀ ਨਹੀਂ ਹੁੰਦਾ, ਕਿਉਂਕਿ ਉਸ ਸਮੇਂ ਇੱਕ ਚਲਤ ਸੀਗੀ ਵੀ ਮਤਲਬ ਰੀਤ ਜੀ ਸੀਗੇ, ਲੋਕ katha ਦੀ ਪ੍ਰਚਲਿਤ ਸੀ ਵੀ ਧੀਆਂ ਬੋਝ ਹੁੰਦੀਆਂ ਜੀ, ਆਹ ਹੁੰਦਾ ਜੀ, ਆਹ ਹੁੰਦਾ।
ਜੀ। ਹੂੰ
ਦਾਈਆਂ ਵੱਲੋਂ ਜਦੋਂ ਧੀਆਂ ਹੁੰਦੀਆਂ ਸੀ, ਪਾਠ ਆਪਾਂ ਪੜ੍ਹਨ ਨੂੰ ਮਿਲਦਾ ਵੀ ਦਾਈਆਂ ਵੀ ਜਿਹੜਾ ਉਹਨੂੰ ਮਾਰ ਦਿੰਦੀਆਂ ਸਨ, ਕੁਝ ਫੀਮ ਦੇ ਕੇ ਮਾਰ ਦਿੰਦੀਆਂ ਸਨ, ਐਵੇਂ ਦੀਆਂ।
ਮਾਰ ਦਿੰਦੀਆਂ ਸੀ।
ਉਸ ਸਮੇਂ ਕਵੀ ਜੀ ਨੇ ਉਹ katha ਲਿਖੀ ਹੈ ਜੋ ਪੰਥ ਪ੍ਰਕਾਸ਼ ਵਿੱਚ ਕਹਿੰਦੇ ਉਸ ਸਮੇਂ ਕੋਈ ਕਾਰਨ ਨਹੀਂ ਕਲੀਅਰ ਹੋਇਆ ਵੀ ਉਹ ਭਾਣਾ ਕੀ ਵਾਪਰਿਆ, ਹਾਂ ਪੁੱਤਰੀ ਜਿਹੜੀ ਉਹ ਚੜ੍ਹਾਈ ਕਿਵੇਂ ਕੀਤੀ ਆ, ਉਹਦੀ ਮੌਤ ਹੋ ਜਾਂਦੀ ਆ।
ਵਜ੍ਹਾ ਕਿੱਦਾਂ ਹੋਈ ਕਿ ਭਾਈ ਸੁੱਖਾ ਸਿੰਘ ਜੀ ਦੀ ਪੁੱਤਰੀ ਜਿਹੜੀ ਹੂੰ
ਫਿਰ ਇਹ ਗੱਲ ਪੰਥ ਨੂੰ ਪਤਾ ਲੱਗਦੀ ਆ।
ਹੂੰ
ਜਦੋਂ ਪੰਥ ਨੂੰ ਪਤਾ ਲੱਗਦੀ ਆ ਨਾ, ਫਿਰ ਪੰਥ ਇਹ ਡਿਸਾਈਡ ਕਰਦਾ ਵੀ ਬਾਬਾ ਸੁੱਖਾ ਸਿੰਘ ਹੁਣਾਂ ਨੇ ਨਾ ਆਪਣੀ ਭੁਝੰਗਣ ਜਿਹੜੀ ਆ ਉਹਨਾਂ ਦੀ ਚੜ੍ਹਾਈ ਕਰਤੀ ਆ, ਤੇ ਇਹ ਦੋਸ਼ ਜਿਹੜਾ ਬਾਬਾ ਸੁੱਖਾ ਸਿੰਘ ਤੇ ਲੱਗ ਜਾਂਦਾ।
ਹੂੰ ਅੱਛਾ।
ਹਾਂਜੀ, ਉਹ ਉਹ ਕਵੀ ਜੀ ਨੇ ਸਪਸ਼ਟ ਲਿਖਿਆ। ਫਿਰ ਦੁਬਾਰਾ ਮੈਂ ਬੇਨਤੀ ਕਰ ਦਿੰਦਾ ਵੀ ਉਹ ਕਾਰਨ ਨਹੀਂ ਪਤਾ ਲੱਗਾ ਵੀ ਕੀ ਕਾਰਨ ਬਣਿਆ।
ਹੂੰ
ਕਵੀ ਜੀ ਕਹਿੰਦੇ ਉਹਦਾ ਪਤਾ ਨਹੀਂ ਲੱਗਾ, ਪਰ ਉਹ ਜਿਹੜਾ ਦੋਸ਼ ਸੀ ਬਾਬਾ ਸੁੱਖਾ ਸਿੰਘ ਤੇ ਲੱਗ ਜਾਂਦਾ।
ਹੂੰ
ਇਸ ਕਰਕੇ ਬਾਬਾ ਸੁੱਖਾ ਸਿੰਘ ਨੂੰ ਪੰਥ ਵਿੱਚੋਂ ਵੱਖਰਾ ਕਰ ਦਿੱਤਾ ਜਾਂਦਾ, ਬਾਟਾ ਵੱਖਰਾ ਕਰ ਦਿੱਤਾ ਜਾਂਦਾ। ਇਸ ਗੱਲ ਦਾ ਬਾਬਾ ਸੁੱਖਾ ਸਿੰਘ ਜੀ ਤੇ ਬਹੁਤ ਵੱਡਾ ਅਸਰ ਰਹਿੰਦਾ ਹੈ, ਬਹੁਤ ਵੱਡਾ, ਕਿਉਂਕਿ ਪੰਥ ਵਿੱਚ ਬਾਬਾ ਸੁੱਖਾ ਸਿੰਘ ਦੀ ਜਾਨ ਵਸਦੀ ਸੀਗੀ।
ਹੂੰ ਹੂੰ
ਪੰਥ ਦੇ ਵਿੱਚ ਸਭ ਕੁਝ ਸੀਗਾ। ਜਦੋਂ ਬਾਟਾ ਵੱਖਰਾ ਕਰ ਦਿੱਤਾ, ਸਿੰਘਾਂ ਨੇ ਕਹਿਣਾ ਵੀ ਇਹਨੂੰ ਵੱਖਰਾ ਕਰ ਦਿਆ ਜੀ, ਬਾਹਰ ਪਾ ਦਿਆ ਜੀ, ਪਰ ਅਜੋਕੇ ਸਮੇਂ ਵਾਂਗ ਨਹੀਂ ਸਨ। ਅੱਜ ਕੱਲ੍ਹ ਤੇ ਕਿਨੂੰ ਵੱਖਰਾ ਕਰ ਦਈਏ ਨਾ, ਤਨਖਾਹ ਲੱਗ ਜਾਵੇ ਕਿਤੇ ਕਿ ਪੰਥ ਦੇ ਵੱਲੋਂ, ਸਰਮੌਰ ਸੰਸਥਾਵਾਂ ਵੱਲੋਂ ਕਿਸੇ ਨੂੰ ਲੱਗ ਜਾਵੇ ਤੇ ਇੱਕ ਦੂਜੇ ਤੇ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰਦੇ ਹਾਂ, ਦੂਸ਼ਣਬਾਜ਼ੀ ਕਰਦੇ ਹਾਂ ਬਿਆਨਾਂ ਰਾਹੀਂ।
ਹੂੰ ਹੂੰ
ਐਵੇਂ ਦੇ ਨਹੀਂ ਸਨ। ਵੱਖਰਾ ਕਰ ਦਿੱਤਾ ਬਾਟਾ, ਪੰਥ ਤੋਂ ਵੱਖਰਾ ਵੀ ਕਰ ਦਿੱਤਾ ਨਾ, ਬਾਬਾ ਸੁੱਖਾ ਸਿੰਘ ਨੇ ਦੰਦ ਤੋਂ ਦੰਦ ਨਹੀਂ ਚੁੱਕਿਆ, ਕੋਈ ਬਚਨ, ਨਿਮਰਤਾ ਨਿਰਮਾਣਤਾ ਚ ਰਹੇ।
ਹੂੰ ਅੱਜ ਹੂੰ
ਹਾਂ, ਜੇ ਪੰਥ ਨੂੰ ਪ੍ਰਵਾਨ ਹੈ, ਵੱਖਰਾ ਵੱਖਰਾ ਬਾਟਾ ਲੈਂਦੇ ਨੇ, ਪ੍ਰਸ਼ਾਦਾ ਛਕ ਲੈਂਦੇ, ਰਹਿੰਦੇ ਪੰਥ ਦੀ ਤਾਬਿਆ ਹੀ, ਭਾਵੇਂ ਵੱਖਰੇ ਰਹਿੰਦੇ ਨੇ, ਗਏ ਨਹੀਂ ਕਿਤੇ ਵੀ।
ਹੂੰ ਤੇ ਅੱਜ ਵਾਲੇ ਤੇ ਆਕੜ ਨਹੀਂ ਮਾਣ ਆਂਦੇ, ਜਾਓ ਕਰਤਾ ਤਾਂ ਕਰਤਾ, ਮੈਨੂੰ ਕੀ ਪਰਵਾਹ।
ਆਕਣ ਬਿਲਕੁਲ, ਹਾਂ ਹਾਂ ਬਿਲਕੁਲ ਬਿਲਕੁਲ ਜੀ। ਮੈਂ ਇਹੀ ਇਹਦੇ ਵਿੱਚੋਂ ਬਹੁਤ ਸਾਰੇ ਬਚਨ ਕਲੀਅਰ ਹੋ ਜਾਣਗੇ।
ਹੂੰ
ਵੱਖਰਾ ਕਰ ਦਿੱਤਾ, ਪਰ ਛੱਡ ਕੇ ਨਹੀਂ ਗਏ, ਨਾ ਦੂਸ਼ਣਬਾਜ਼ੀ ਕੀਤੀ, ਨਾ ਕੋਈ ਸਫਾਈ ਦਿੱਤੀ, ਨਾ ਕੋਈ ਸਪਸ਼ਟਤਾ ਦਿੱਤਾ। ਇਹ ਕਲੀਅਰ ਬਚਨ ਲਿਖੇ ਨੇ ਗਿਆਨੀ ਜੀ ਨੇ। katha ਐਵੇਂ ਹੀ ਆਉਂਦੀ ਹੈ, ਜਿਸ ਸਮੇਂ ਗਿਲਜਿਆਂ ਦੀ ਫੌਜ ਚੜ੍ਹ ਕਰਕੇ ਵੰਗਾਰਦੀ ਏ, ਜਿਸ ਸਮੇਂ ਗਿਲਜਿਆਂ ਦੀ ਫੌਜ ਚੜ੍ਹ ਕਰਕੇ ਵੰਗਾਰਦੀ ਏ ਨਾ, ਲਾਹੌਰ ਤੋਂ ਗਿਲਜੇ, ਲਾਹੌਰ ਤੋਂ ਗਿਲਜੇ ਅਬਦਾਲੀ ਗਿਰਜੇ ਨਾਲ ਲੈ ਕੇ ਆਇਆ ਸੀ, ਉੱਥੇ ਛੱਡ ਗਿਆ, ਇਹਨਾਂ ਨੇ ਵੰਗਾਰਿਆ। ਕਹਿੰਦੇ ਸੁਣਿਆ ਖਾਲਸੇ ਬੜੇ ਤਾਕਤਵਰ ਹੁੰਦੇ ਨੇ।
ਮੈਂ ਬੇਨਤੀ ਕਰੂੰਗਾ ਸੰਗਤ ਨੂੰ ਗਿਲਜਿਆਂ ਬਾਰੇ ਦੱਸਿਆ ਜਾਵੇ, ਗਿਲਜੇ ਕੌਣ ਸੀ?
ਗਿਲਜੇ ਪਠਾਣ, ਸੱਤ ਸੱਤ ਫੁੱਟ ਦੇ ਪਠਾਣ ਜਿਹੜੇ ਇੱਕ ਇੱਕ ਬੱਕਰਾ ਸਬੂਤਾ ਖਾ ਜਾਂਦੇ ਸਨ, ਬਖਤਰ ਬੰਦ ਸਾਰਾ ਕੁਝ ਲੋਹੇ ਦਾ ਪਹਿਨਦੇ ਸਨ।
ਜੀ। ਹੂੰ।
ਕਾਬਲ ਤੋਂ ਆਏ ਸਨ ਇਹ, ਤੇ ਵੱਡੇ ਵੱਡੇ ਪਠਾਨ ਸੱਤ ਸੱਤ ਅੱਠ ਅੱਠ ਫੁੱਟ ਉਹਨਾਂ ਦੇ ਜਿਹੜੇ ਸਨ ਕੱਦ ਸਨ, ਵੱਡੀ ਖੁਰਾਕ ਸੀ ਉਹਨਾਂ ਦੀ, ਜਿੱਤੇ ਨਹੀਂ ਸਨ ਜਾਂਦੇ ਕਿਸੇ ਕੋਲ, ਕਿਉਂਕਿ ਦੇਹੀ ਏਡੀ ਵੱਡੀ ਹੈ, ਉੱਤੋਂ ਬਖਤਰ ਬੰਦ ਲੋਹਾ ਲੋਹੇ ਦਾ ਹੀ ਸਭ ਕੁਝ ਪਾਇਆ ਹੁੰਦਾ ਸੀ, ਕੋਈ ਵੀ ਸਰੀਰ ਦਾ ਅੰਗ ਲੋਹੇ ਤੋਂ ਬਿਨਾਂ ਨਹੀਂ ਸੀ ਹੁੰਦਾ। ਐਵੇਂ ਇਹ ਆਏ ਤੇ ਇਹਨਾਂ ਨੇ ਆਣ ਕਰਕੇ ਸੁਣਿਆ ਇੱਥੇ, ਕਹਿੰਦੇ ਵੀ ਸੁਣਿਆ ਗੁਰੂ ਕੇ ਸਿੱਖ ਬੜੇ ਜੰਗੀ ਜਰਨੈਲ ਨੇ, ਬੜੇ ਦਲੇਰ ਨੇ, ਵੇਖੀਏ ਤੇ ਸਹੀ।
ਹੂੰ।
ਕਸੂਰ ਦੇ ਕੁਝ ਪਠਾਨ ਨਾਲ ਲੈ ਕਰਕੇ ਤੇ ਆ ਗਏ ਨੇ ਪੰਥ ਦੇ ਨਾਲ ਮੱਥਾ ਲਾਉਣ ਵਾਸਤੇ। ਜਦੋਂ ਸੁਣਿਆ ਸਿੰਘ ਗਿਣਤੀ ਵਿੱਚ ਥੋੜ੍ਹੇ ਸਨ, ਗਰੀਲਾ ਯੁੱਧ ਨੀਤੀ ਅਪਣਾਈ ਤੇ ਥੋੜ੍ਹਾ ਜਿਹਾ ਪਛਾਂ ਹੋ ਗਏ।
ਅੱਛਾ।
ਤੇ ਗਿਲਜਿਆਂ ਨੇ ਆਖਿਆ, ਆਖਣ ਲੱਗੇ ਵੀ ਐਸੇ ਸੁਣਿਆ ਸਿੱਖ ਬੜੇ ਦਲੇਰ ਹੁੰਦੇ ਆ, ਤੇ ਇਹ ਤੇ ਚੱਡਿਆਂ 'ਚ ਪੂਛ ਲੈ ਕੇ ਪਛਾਂ ਹੋ ਗਏ।
ਅੱਛਾ।
ਤਾਰਾਂ ਉਹ ਗਿਆਨੀ ਜੀ katha ਲਿਖਦੇ, ਕਹਿੰਦੇ ਤਾਰਾਂ ਪੱਤਰਕਾਵਾਂ ਭੇਜਣ ਲੱਗੇ ਇੱਕ ਦੂਜੇ ਨੂੰ।
ਹੂੰ।
ਉਹਨਾਂ ਪੱਤਰਕਾ ਭੇਜੀ ਪੰਥ ਨੂੰ ਵੀ ਇੱਦਾਂ ਕਰੋ, ਇੱਧਰੋਂ ਇੱਕ ਗਿਲਜਾ ਆਵੇਗਾ, ਤੁਸੀਂ ਆਪਣੇ ਪੰਜ ਸਿੰਘ ਘੱਲੋ।
ਅੱਛਾ।
ਪੰਥ ਨੇ ਗੁਰਮਤਾ ਕੀਤਾ, ਕਹਿੰਦੇ ਐਵੇਂ ਨਹੀਂ ਹੋਵੇਗਾ, ਤੁਸੀਂ ਆਪਣਾ ਇੱਕ ਗਿਲਜਾ ਘੱਲੋ ਤੇ ਇੱਧਰੋਂ ਵੀ ਇੱਕੋ ਹੀ ਸਿੰਘ ਆਊਗਾ।
ਹੂੰ।
ਚਲੋ ਜੀ, ਇਹ ਪੱਤਰਕਾਵਾਂ ਰਾਹੀਂ ਜਵਾਬ ਹੋਇਆ। ਤੇ ਹੁਣ ਉਧਰ ਗਿਲਜੇ ਪਠਾਨ ਕਹਿੰਦੇ ਨੇ ਵੀ ਅਸੀਂ ਮੁਕਾਬਲਾ ਕਰਨਾ ਹੈ ਤਲਵਾਰਬਾਜ਼ੀ ਦੇ ਨਾਲ, ਤੇ ਗੁਰੂ ਕਾ ਖਾਲਸਾ ਕਹਿੰਦਾ ਨਾ, ਅਸੀਂ ਕਰਨਾ ਹੈ ਬੰਦੂਕਾਂ ਦੇ ਨਾਲ ਮੁਕਾਬਲਾ।
ਹੂੰ। ਹੂੰ।
ਉਹਨਾਂ ਨੂੰ ਪਤਾ ਸੀ ਤਲਵਾਰ ਬੰਦੂਕਾਂ ਦੇ ਨਾਲ ਮੁਕਾਬਲਾ ਕਰਦੇ ਸਨ ਵੀ ਪਤਾ ਸਿੰਘਾਂ ਦਾ ਨਿਸ਼ਾਨਾ ਬੜਾ ਕਾਇਮ ਹੈ ਤੇ ਜਿੱਥੇ ਦੂਰੋਂ ਵਾਰ ਕਰ ਸਕਦੇ, ਤੇ ਸਿੰਘਾਂ ਨੂੰ ਇਸ ਗੱਲ ਦਾ ਪਤਾ ਸੀ ਵੀ ਤਲਵਾਰਬਾਜ਼ੀ ਦੇ ਨਾਲ ਲੋਹਾ ਹੈ।
ਵੀ ਦੂਰੋਂ ਵੀ ਵਾਰ ਕਰ ਸਕਦੇ ਆ ਫਿਰ ਤਾਂ। ਹੂੰ।
ਉਹਨਾਂ ਗਿਲਜੇ ਕਹਿੰਦੇ ਅਸੀਂ ਲੋਹੇ ਦੇ ਬਸਤਰ ਪਹਿਨਦੇ ਹਾਂ ਤੇ ਇਹ ਤਲਵਾਰਾਂ ਦੇ ਨਾਲ ਕੱਟੇ ਨਹੀਂ ਜਾਣੇ।
ਹੂੰ। ਜੀ।
ਤੇ ਉਹ ਇੱਦਾਂ ਹੀ ਸਿਸਟਮ ਚੱਲਦਾ ਰਿਹਾ, ਪੱਤਰਕਾਵਾਂ ਭੇਜੀਆਂ, ਓੜਕ ਫੈਸਲਾ ਹੋ ਗਿਆ ਵੀ ਮੁਕਾਬਲਾ ਹੋਵੇਗਾ।
ਹੂੰ।
ਇਹ ਮੈਂ ਬੇਨਤੀ ਕਰਦਾ ਬਾਬਾ ਸੁੱਖਾ ਸਿੰਘ ਜੀ ਦੀ ਦੁਬਾਰਾ ਸ਼ਮੂਲੀਅਤ ਕਿੱਦਾਂ ਹੋਈ ਪੰਥ ਦੇ ਵਿੱਚ।
ਹੂੰ। ਹੂੰ।
ਇਹ ਪੱਤਰਕਾਵਾਂ ਚੱਲਦੀਆਂ ਰਹੀਆਂ ਜੀ, ਸਭ ਕੁਝ ਹੋ ਗਿਆ। ਫਿਰ ਇੱਕ ਗਿਲਜਾ ਅੰਮ੍ਰਿਤ ਵੇਲੇ ਆਇਆ, ਉਹਨੇ ਪੰਥ ਨੂੰ ਧਰਕਾਰ ਪਾਈ।
ਅੱਛਾ।
ਉਹ ਕਹਿੰਦਾ ਵੀ ਕਾਹਦੇ ਤੁਸੀਂ ਖਾਲਸੇ ਜੀ, ਆਪਣੀ ਭਾਸ਼ਾ ਦੇ ਵਿੱਚ ਧਰਕਾਰ ਪਾਈ।
ਹੂੰ।
ਕਹਿੰਦੇ ਸੁਣਿਆ ਬੜੇ ਦਲੇਰੇ ਤੁਸੀਂ ਤੇ ਗੀ ਦੀ ਗਿੱਦੜ ਹੋ, ਗਿੱਦੜਾਂ ਦੀ ਨਿਆਈ ਹੋ, ਤੁਹਾਡੇ ਪੰਥ ਤੇ ਧਰਕਾਰ। ਅਸੀਂ ਤੇ ਸੋਚਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੜਾ ਦਲੇਰ ਪੰਥ ਪੈਦਾ ਕੀਤਾ ਏ ਤੇ ਇਹਦੇ ਪੰਥ ਹੀ ਧਰਕਾਰ ਜੋਗੇ। ਜਦੋਂ ਪੰਥ ਨੇ ਧਰਕਾਰ ਪਾਈ, ਫਿਰ ਸਰਦਾਰ ਚੜ੍ਹਤ ਸਿੰਘ ਪੰਦਰਾਂ ਸੋਲਾਂ ਵਰਿਆਂ ਦਾ ਨੌਜਵਾਨ ਹੈ, ਲਹੂ ਉਹਦਾ ਖੌਲਿਆ ਤੇ ਤਿਆਰ ਬਰ ਤਿਆਰ ਹੋਣ ਲੱਗਾ। ਇਹ ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸੀਗਾ ਸਰਦਾਰ ਚੜ੍ਹਤ ਸਿੰਘ, ਇਹਦਾ ਪੁੱਤਰ ਮਹਾ ਸਿੰਘ ਤੇ ਮਹਾ ਸਿੰਘ ਦਾ ਪੁੱਤਰ ਮਹਾਰਾਜਾ ਰਣਜੀਤ ਸਿੰਘ।
ਹੂੰ। ਮਹਾਰਾਜਾ ਰਣਜੀਤ ਸਿੰਘ।
ਇਹ ਚੱਲਣ ਲੱਗਾ ਏ ਤੇ ਬਾਬਾ ਸੁੱਖਾ ਸਿੰਘ ਸਾਹਿਬ ਜੀ ਨੇ ਡੱਕ ਲਿਆ। ਆਖਣ ਲੱਗੇ, ਭਚੰਗੀਆ, ਅਜੇ ਤੇ ਪੰਦਰਾਂ ਸਾਲਾਂ ਦਾ ਤੇ ਤੇਰੇ ਕੋਲ ਮੁਕਾਬਲਾ ਨਹੀਂ ਹੋਣਾ, ਉਹ ਤੇ ਸੱਤ ਸੱਤ ਫੁੱਟੇ ਸੱਤ ਸੱਤ ਫੁੱਟੇ ਪਠਾਣ ਨੇ, ਤੇਰੇ ਕੋਲ ਮੁਕਾਬਲਾ ਨਹੀਂ ਹੋਣਾ।
ਹੂੰ। ਹੂੰ। ਹੂੰ।
ਆਖਣ ਲੱਗੇ, ਬਾਬਾ ਜੀ ਰਿਹਾ ਨਹੀਂ ਜਾਂਦਾ। ਆਖਣ ਲੱਗੇ, ਹੁਣ ਫਿਰ ਵੇਖ ਤੂੰ ਖਾਲਸੇ ਦੇ ਕਰਤੱਵ।
ਹੂੰ।
ਆਪ ਤਿਆਰ ਹੋਏ, ਬਖਤਰ ਬੰਦ ਪਹਿਨੇ, ਸੰਜੋ ਪਹਿਨੀ ਜਿਹੜੀ ਬਾਬਾ ਜੀ ਨੇ ਕਿਸੇ ਪਠਾਨ ਨੂੰ ਮਾਰ ਕੇ ਖੋਹੀ ਸੀ।
ਹੂੰ। ਹੂੰ।
ਸਰਦਾਰ ਚੜ੍ਹਤ ਸਿੰਘ ਨੇ ਤਿਆਰ ਕੀਤਾ ਨਾਲ ਲੱਗ ਕਰਕੇ ਸਰਦਾਰ ਸੁੱਖਾ ਸਿੰਘ ਜੀ ਰਣ ਮੈਦਾਨ ਵਿੱਚ ਉਤਰੇ। ਗਿਲਜਾ ਆਇਆ, ਜਿਸ ਗਿਲਜੇ ਨੇ ਧਰਕਾਰ ਪਾਈ ਸੀ। ਮੈਦਾਨ ਭਖਿਆ, ਕੱਲੇ ਨਾ ਕੱਲਾ ਮੈਦਾਨ ਭਖਿਆ ਭਖਿਆ। ਜਦੋਂ ਮੈਦਾਨ ਆਪਸ ਦੇ ਵਿੱਚ ਮੁੱਠਭੇੜ ਹੋਈ ਤੇ ਜਦੋਂ ਉਹ katha ਐਵੇਂ ਆਉਂਦੀ ਆ ਵੀ ਬੇਹੋਸ਼ ਬੇਸੁੱਧ ਹੋ ਕੇ ਬਾਬਾ ਸੁੱਖਾ ਸਿੰਘ ਜੀ ਰਣ ਮੈਦਾਨ ਵਿੱਚ ਪੈ ਗਏ ਨੇ। ਗਿਲਜਾ ਵੀ ਬੇਸੁੱਧ ਹੋ ਗਿਆ, ਬਾਬਾ ਜੀ ਬੇਸੁੱਧ ਹੋ ਗਏ। ਇੱਕ ਆਤਮਿਕ ਮੰਡਲ ਦੇ ਵਿੱਚੋਂ ਇੱਕ ਸ਼ਕਤੀ ਆਈ ਜੋ ਬਾਬਾ ਸੁੱਖਾ ਸਿੰਘ ਨੂੰ ਫਿਰ ਹੋਸ਼ ਵਿੱਚ ਲਿਆਂਦਾ।
ਹੂੰ। ਅੱਛਾ ਜੀ।
ਪਰਮੇਸ਼ਰ ਦੀ ਕਲਾ ਵਰਤੀ ਉੱਥੇ। ਇਹ katha ਗਿਆਨੀ ਰਤਨ ਸਿੰਘ ਜੀ ਪੰਗੂ ਹੁਣਾਂ ਨੇ ਪੰਥ ਪ੍ਰਕਾਸ਼ ਵਿੱਚ ਲਿਖੀ, ਬਕਾਇਦਾ ਪੜ੍ਹ ਸਕਦੇ ਹੋ।
ਹੂੰ। ਪੰਗੂ ਜੋ ਇਹਨਾਂ ਦੇ ਸੁਪੁੱਤਰ ਸੀਗੇ।
ਹਾਂਜੀ ਹਾਂਜੀ ਅਗਾਂਹ ਅਗਾਂਹ ਜਾ ਕਰਕੇ
ਹਾਂ ਹਾਂ।
ਮਹਿਤਾਬ ਸਿੰਘ ਹੁਣਾਂ ਦੀ ਪੀੜ੍ਹੀ ਚੋਂ ਸਨ।
ਮਹਿਤਾਬ ਸਿੰਘ ਉਹਨਾਂ ਦੀ ਪੀੜ੍ਹੀ 'ਚ, ਬਿਲਕੁਲ ਜੀ।
ਹਾਂਜੀ ਹਾਂਜੀ ਬਾਬਾ ਸੁੱਖਾ ਸਿੰਘ ਜੀ ਪਰਮੇਸ਼ਰ ਦੀ ਕਲਾ ਵਰਤੀ, ਹੋਸ਼ ਵਿੱਚ ਆਏ ਨੇ, ਕਟਾਰ ਫੜੀ, ਦੋ ਮੂੰਹੀ ਕਟਾਰ ਗਿਲਜੇ ਦਾ ਬਖਤਰ ਚੁੱਕ ਕਰਕੇ ਹਿਰਦੇ ਵਿੱਚ ਜੜ ਦਿੱਤੀ। ਆਂਦਰਾਂ ਜਦੋਂ ਛੱਡੀ ਨਾ ਕਟਾਰ, ਦੋ ਮੂੰਹੀ ਕਟਾਰ ਛੱਡੀ ਤੇ ਅੰਦਰੋਂ ਆਂਦਰਾਂ ਬਾਹਰ ਨਿਕਲ ਆਈਆਂ।
ਹੂੰ।
ਉਹ ਜਦੋਂ ਆਂਦਰਾਂ ਬਾਹਰ ਆਈਆਂ ਤੇ ਉਸ ਸਮੇਂ ਆਂਦਰਾਂ ਕੱਢੀਆਂ ਤੇ ਗਿਲਜਾ ਪੱਕੀ ਮੌਤ ਦੀ ਨੀਂਦ ਸਵਾ ਦਿੱਤਾ। ਉਧਰ ਨੂੰ ਸਰਦਾਰ ਚੜ੍ਹਤ ਸਿੰਘ ਘੋੜੇ ਤੇ ਚੜ੍ਹ ਕਰਕੇ ਬਾਬਾ ਸੁੱਖਾ ਸਿੰਘ ਲੈ ਕਰਕੇ ਉਹ ਆਂਦਰਾਂ ਪੰਥ ਦੇ ਚਰਨਾਂ ਵਿੱਚ ਧਰ ਦਿੱਤੀਆਂ। ਇਹੋ ਆਂਦਰਾਂ ਸੀ ਜਿਹੜੀਆਂ ਪੰਥ ਨੂੰ ਵੰਗਾਰ ਕਰਕੇ ਗਈਆਂ ਸਨ। ਗਿਲਜੇ ਨੂੰ ਮਾਰਿਆ, ਮਾਰ ਕਰਕੇ ਆਂਦਰਾਂ ਕੱਢ ਕਰਕੇ ਪੰਥ ਦੇ ਚਰਨਾਂ ਵਿੱਚ ਧਰੀਆਂ ਆਣ ਕਰਕੇ ਤੇ ਫਿਰ ਪੰਥ ਦੇ ਖੁਸ਼ੀ ਹੋਏ। ਘੋੜਿਆਂ ਦੇ ਜਥੇਦਾਰ ਸਾਰਾ ਪੰਥ ਆਣ ਕਰਕੇ ਬਾਬਾ ਸੁੱਖਾ ਸਿੰਘ ਦੀ ਆਣ ਕਰਕੇ ਖੁਸ਼ਾਮਦ ਕੀਤੀ, ਸਤਿਕਾਰ ਕੀਤਾ ਤੇ ਘੋੜਿਆਂ ਦੇ ਜਥੇਦਾਰ ਤਿੰਨ ਸੌ ਘੋੜੇ ਲੈ ਕਰਕੇ ਆਏ ਨੇ ਵੀ ਤੁਹਾਨੂੰ ਜਥੇਦਾਰੀ ਦਿੰਦੇ। ਆਖਣ ਲੱਗੇ, ਮੈਨੂੰ ਘੋੜੇ ਨਹੀਂ ਚਾਹੀਦੇ, ਘੋੜੇ ਤੇ ਮਹਾਰਾਜ ਸਾਹਿਬ ਜੀ ਦੇ ਪੰਥ ਨੂੰ ਮੁਬਾਰਕ ਨੇ, ਅਸੀਂ ਤੇ ਪੰਥ ਤੇ ਖੁਸ਼ੀ ਲੈਣੇ, ਕਿਰਪਾ ਕਰਕੇ ਜਿਹੜਾ ਮੇਰਾ ਬਾਟਾ ਵੱਖਰਾ ਕੀਤਾ ਨਾ, ਮੈਨੂੰ ਪੰਥ ਵਿੱਚੋਂ ਵੱਖਰਾ ਕੀਤਾ, ਕਿਰਪਾ ਕਰਕੇ ਮੇਰੀ ਵਾਪਸੀ ਕਰਾ ਦਿਆ ਜੀ।
ਹਾਏ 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 ਹਾਏ।
ਏਡੀ ਵੱਡੀ gurbani ਬਾਬਾ ਸੁੱਖਾ ਸਿੰਘ ਸਾਹਿਬ ਜੀ ਨੇ ਪੰਥ ਦੇ ਵਿੱਚ ਵਾਪਸੀ ਲਈ ਇਹ ਮਹਾਨ ਕਾਰਜ ਕੀਤਾ।
ਹੂੰ।
ਆਪ ਜੀ katha ਪੜ੍ਹਿਆ ਜੇ, ਬਾਬਾ ਸੁੱਖਾ ਸਿੰਘ ਜੀ ਇਹੋ ਜਿਹੇ ਜਰਨੈਲ ਸਨ, ਪੱਟ ਤੋਂ ਲੱਤ ਟੁੱਟ ਗਈ ਮੋਛਾ, ਜੈਤੋ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਘੋੜੇ ਤੇ ਚੜ੍ਹ ਕੇ ਆ ਗਏ ਸਨ।
ਹੂੰ।
ਏਡੇ ਵੱਡੇ ਜੰਗੀ ਜਰਨੈਲ ਸਨ ਬਾਬਾ ਸੁੱਖਾ ਸਿੰਘ ਸਾਹਿਬ ਜੀ।
ਇਹ ਸਾਰੀ ਸਾਖੀ ਸੁਣਨ ਤੋਂ ਬਾਅਦ, ਸਾਰੀ ਵਾਰਤਾ ਸੁਣਨ ਤੋਂ ਬਾਅਦ ਨਾ, ਯਕੀਨ ਕਰੋ ਜੇ ਕੈਮਰਾ ਮੈਨੂੰ ਪਤਾ ਨੋਟ ਦੇਖ ਦਿਖਾ ਰਹੇ ਕਿ ਨਹੀਂ, ਲੂ ਕੰਡੇ ਖੜੇ ਹੁੰਦੇ ਆ।
ਹਾਂਜੀ, ਬਿਲਕੁਲ ਹੁੰਦੇ ਜੀ, ਬਿਲਕੁਲ ਹੁੰਦੇ।
ਠੀਕ ਆ। ਤੇ ਇੱਥੇ ਨਾ ਹੁਣ ਇੱਕ ਗੱਲ ਦਿਮਾਗ 'ਚ ਆਉਂਦੀ ਆ ਕਿ ਯਾਰ ਜਦੋਂ ਫਿਲਮਾਂ ਦੀ ਗੱਲ ਚੱਲਦੀ ਆ ਨਾ, ਤਾਂ ਮੈਨੂੰ ਲੱਗਦਾ ਇਹ ਵਾਕਈ ਕਿਸੇ ਫਿਲਮ ਦੀ ਕਹਾਣੀ ਵਾਂਗੂ ਸਾਰਾ ਕੁਝ ਚੱਲਿਆ ਕਿ ਕਿਵੇਂ ਬਚਪਨ 'ਚ ਉਹਨਾਂ ਨੂੰ ਕੇਸ ਰੱਖਣ ਤੋਂ ਮਨਾ ਕਰ ਦਿੱਤਾ ਗਿਆ, ਠੀਕ ਆ, ਪਰਿਵਾਰ ਨਾਲੋਂ ਵੱਖ ਹੁੰਦੇ ਆ, ਮੱਸੇ ਰੰਗੜ ਦਾ ਸਿਰ ਵੱਢਦੇ ਆ, ਇਹ ਸਾਰਾ ਵਰਤਾਰਾ ਵਾਪਰਦਾ, ਉਹਨਾਂ ਨੂੰ ਪੰਥ ਚੋਂ ਛੇਕਿਆ ਜਾਂਦਾ ਆ, ਠੀਕ ਆ।
ਹਾਂਜੀ ਹਾਂਜੀ ਸਾਰਾ ਕੁਝ ਚੱਲਿਆ ਜੀ। ਹਾਂਜੀ
ਉਹ ਕਿਵੇਂ ਮਤਲਬ ਆਪਣੀ ਜਿਹੜੀ ਆ ਉਹਨੂੰ ਬਰਕਰਾਰ ਕਰਕੇ ਵਾਪਸ ਆਉਂਦੇ ਆ। ਜੇ ਪ੍ਰੋਪਰ ਇੱਕ ਫਿਲਮ ਬਣਾਈ ਜਾਵੇ ਤਾਂ ਫਿਲਮ ਬਣ ਸਕਦੀ ਇਹਦੇ ਤੇ ਤਾਂ, ਬਾਬਾ ਸੁੱਖਾ ਸਿੰਘ ਜੀ ਦੇ ਜੀਵਨ 'ਤੇ, ਠੀਕ ਆ।
ਹਾਂਜੀ, ਵੇਖੋ ਜੀ, ਸਭ ਤੋਂ ਵੱਡੀ ਬਾਬਾ ਜੀ ਦੇ ਜੀਵਨ ਦੇ ਵਿੱਚ ਇਹ ਆ ਪੰਥ ਪ੍ਰਸਤੀ। ਉਹਨਾਂ ਨੇ ਪੂਰੇ ਜੀਵਨ ਦੇ ਵਿੱਚ ਪੰਥ ਤੇ ਗ੍ਰੰਥ ਨੂੰ ਪ੍ਰਮੁੱਖ ਰੱਖਿਆ।
ਹਾਂ।
ਅੱਜ ਵਾਲੇ ਖੁਆਰ ਹੀ ਇਸੇ ਕਰਕੇ ਆ, ਅੱਜ ਵਾਲੇ ਨਾ ਪੰਥ ਸੁਣਦਾ, ਨਾ ਪੰਥ ਪ੍ਰਸਤ ਰੱਖਦੇ, ਨਾ ਗ੍ਰੰਥ ਪ੍ਰਸਤ ਰੱਖਦੇ।
ਹੂੰ। ਤੇ ਸਾਨੂੰ ਫਿਰ ਮੈਨੂੰ ਲੱਗਦਾ ਸਾਨੂੰ ਫਿਰ ਨਕਲੀ ਜਿਹੜੇ ਆ ਸੁਪਰ ਸਿੰਘ ਆ, ਨਕਲੀ ਸਪਾਈਡਰਮੈਨ, ਇਹਨਾਂ ਦੀ ਇਹਨਾਂ ਦੀ ਸੁਪਰਮੈਨਾਂ ਦੀ ਲੋੜ ਹੀ ਨਹੀਂ ਪੈਣੀ।
ਹਾਂ ਹਾਂ,
ਸਾਡੇ ਕੋਲ ਕਿੱਡੇ ਮਹਾਨ ਮਹਾਨ ਯੋਧੇ ਆ।
ਲੋੜ ਹੀ ਨਹੀਂ। ਬਿਲਕੁਲ ਜੀ, ਬਿਲਕੁਲ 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 ਜੀ।